ਅੱਡੇ ਕੋਲ ਟੋਟਲ 4 ਪੇਸ਼ੈਂਟ ਆਏ ਸੀ ਜਿਸਟ੍ਰਿਕ ਜੇਲ੍ਹ ਚੋਂ ਪੁਲਿਸ ਤੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ ਉਹਨਾਂ ਦੇ ਵਿੱਚੋਂ 2 ਪੇਸ਼ੈਂਟਸ ਦਾ ਬਰਾਡ ਡੈਟ ਸੀਗੇ ਪਹਿਲਾਂ ਹੀ 2 ਪੇਸ਼ੈਂਟ ਸੀਰੀਅਸ ਸੀਗੇ ਉਹਨਾਂ ਦਾ ਐਮ ਐਲ ਆਰ ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੱਖਤਾ ਸਰ ਟ੍ਰੀਟਮੈਂਟ ਦੇ ਕੇ ਕਿਹੜੇ ਕਿਹੜੇ ਬਰਾਡ ਡੈਟ ਸੀ ਕਿਹੜੇ ਕਿਹੜੇ ਹਰਸ਼ ਤੇ ਧਰਮਿੰਦਰ ਨਾਮ ਦੇ 2 ਪੇਸ਼ੈਂਟ ਸੀਗੇ ਜਿਹੜੇ ਬਰਾਡ ਡੈਟ ਸੀਗੇ ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿਕ ਸੀਗੇ ਜਿਹੜੇ ਸਿਕ ਨੰਬਰ ਤੇ ਕਿੰਨੇ ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਉਹਨਾਂ ਦੇ ਬੈਕ ਤੇ ਸਿਰ ਤੇ ਕ ਬਾਤ ਇਹ ਅਲਗ-ਅਲਗ ਜਗ੍ਹਾ ਤੋਂ ਕਿਸ ਤਰ੍ਹਾਂ ਦੇ ਹਾਲਤ ਕਿਸ ਤਰ੍ਹਾਂ ਦੇ ਸਥਾਨ ਹਾਲਤ ਆਫਟਰ ਇਨਵੈਸਟੀਗੇਸ਼ਨ ਦੀ ਦੱਸਿਆ ਜਾ ਸਕਦਾ ਜਿਹੜੀ ਸਟਾਫ ਨੇ ਕਹਿਹ ਜੀਆਂ ਨੇ ਭਾਈ ਕੋਈ ਚਾਕੂ ਵੈਪਨ ਵੋਲੇ ਸਾਫ ਸਾਫ ਠੀਕ ਹੈ ਤਕਰੀਬਨ 7 ਵਜੇ ਦੇ ਕਰੀਬ ਜੇਲ ਬੰਦੀ ਜਿਹੜੀ ਉਹ ਹੋ ਰਹੀ ਸੀ ਜਿਹੜੇ ਮੁਲਾਜ਼ਮ ਸੀ ਉਹ 6 ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ ਉਥੋਂ 10 ਬੰਦੇ ਬਾਹਰ ਨਿਕਲ ਕੇ 7 ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ। ਉੱਥੇ ਜਿਹੜੇ ਉਹਨਾਂ ਦੇ 4 ਬੰਦਿਆਂ ਤੇ ਜਾ ਕੇ ਅਟੈਕ ਕੀਤਾ। ਅਟੈਕ ਜਿਹੜਾ ਹੈਗਾ ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ ਉਸ ਦੇ ਨਾਲ ਕੀਤਾ ਪਿਆ। ਜਿਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਦੇਲ ਦੇ। ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਛੱਟ ਮਾਰੀ ਜਾਣ ਲੱਗੀ ਜਾਣ ਤੋਂ ਪਹਿਲਾਂ ਜਾ ਕੇ ਜਿਹੜੇ ਉੱਥੇ ਉਹਨਾਂ ਨੇ ਚਾਰ ਬੰਦਿਆਂ ਤੇ ਅਟੈਕ ਕੀਤਾ ਇਸ ਤੋਂ ਬਾਅਦ ਮੇਨ ਜਿਹੜਾ ਹੈਗਾ ਜੇਲ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ ਇਹ ਬੰਦਿਆਂ ਜਿਹੜੇ ਦੇਖਿਆ ਵੀ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ ਉਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ ਇਹਨਾਂ ਵਿੱਚੋਂ ਜਿਹਦੇ ਦੋ ਬੰਦਿਆਂ ਦੀ ਜਿਹੜੀ ਹੈਗੀ ਆ ਸਿਵਲ ਹਸਪਤਾਲ ਤੇ ਪਹੁੰਚੇ ਉਹਨਾਂ ਨੇ ਡੈੱਡ ਡਿਕਲੇਅਰ ਕੀਤਾ ਦੋ ਜਿਹੜੇ ਹੋਰ ਬੰਦੇ ਸੀ ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹਰਦੇ ਹੋਏ ਬਾਕੀ ਫਰਦਰ ਜਿਹੜਾ ਹੈ ਉਹਨਾਂ ਨੇ ਰੈਫਰ ਕਰ ਸਰ ਉਹ ਤਿਆਰ ਕਿਹੜੇ ਕਿਹੜੇ ਹਥਿਆਰ ਦਿੱਤੇ ਸੀ ਦਿੱਤੇ ਹਥਿਆਰ ਜਿਹੜਾ ਹੈਗਾ ਦੇਖੋ ਇਹ ਜੁਡੀਸ਼ੀਅਲ ਹਰਾਸਟ ਦੇ ਵਿੱਚ ਮੌਸ ਹੋਈ ਹੈਗੀ ਦੂਸਰਾ 파ਰਟ ਜਿਹੜਾ ਹੈਗਾ ਅਸੀਂ ਐਫ ਆਈ ਆਰ ਜਿਹੜੀ ਹੈਗੀ ਲਾਉਂਚ ਕਰਵਾ ਰਹੇ ਹਾਂ ਉਹ ਜਾ ਕੇ ਇਨਵੈਸਟੀਗੇਸ਼ਨ ਦਾ 파ਰਟ ਹੈਗਾ ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹੈਗੇ ਜਿਨ੍ਹਾਂ ਨੇ ਕਿਸ ਬੰਦੇ ਦੇ ਐਫ ਆਈ ਆਰ ਦਰਜ ਹੋ ਰਹੀ ਤੇ ਕੀ ਕੀ ਨਾਮ ਨੇ ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜਿਨ੍ਹਾਂ ਨੇ ਮਾਰੇ ਇਹ ਆਰਡਨਰੀ ਦੋ ਬਾੜ ਦੋ ਬਾੜਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ ਇਹਨਾਂ ਵਿੱਚੋਂ ਇੱਕ ਬਾੜ ਦੇ ਵਿੱਚ 10 ਬੰਦੇ ਸੀਗੇ ਤੇ ਦੂਸਰੇ ਬਾੜ ਦੇ ਵਿੱਚ ਜਿਹੜੇ ਸੀਗੇ ਚਾਰ ਬੰਦੇ ਤੇ ਜਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਕਿ ਕੋਈ ਗੱਲ ਨਿਕਲ ਕੇ ਆਈ ਕਿਸੇ ਕਿਸੇ ਗੈਂਗਦਰ ਹੱਦ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ ਜਿਹੜਾ ਅਸੀਂ ਹੈਗਾ ਇਹ ਜਿਹੜੀ ਇਨਕੁਆਰੀ ਕਰ ਰਹੇ ਹਨ ਜਸਟ ਜਿਹੜਾ ਹੈਲਥ ਕੇਪਿੰਗ ਪੁਲਿਸ ਲੜਾਈ ਦਾ ਕਾਰਨ ਹੋਇਆ ਜੀ ਲੜਾਈ ਦੀ ਲੜਾਈ ਦਾ ਕਾਰਨ ਜਿਹੜਾ ਕੋਈ ਨਾਲ ਦੀ ਆਪਣੀ ਪ੍ਰਾਣੀ ਰੰਜਿਸ਼ ਦੱਸੀ ਜਾ ਰਹੀ ਹੈ ਐਫ ਆਈ ਆਰ ਕਿੰਨੇ ਬੰਦਿਆਂ ਤੇ ਹੋ ਰਹੀ ਹੈ ਕੈਦੀ ਨੇ ਮਰਨ ਵਾਲੇ ਜਾਂ ਹਵਾਲਤੀ ਨੇ ਇਹ ਵੀ ਕਲੀਅਰ ਕਰੋ ਇਹ ਹਲੇ ਤੱਕ ਵੀਡੀਓ ਫੁਟੇਜ ਅਸੀਂ ਜਿਹੜੀ ਵਾਚ ਕਰਾਂਗੇ ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਕੇਸ ਸਰ ਇਹ ਕਿਹੜੇ ਕਿਹੜੇ ਬੰਦੇ ਸੀਗੇ ਜੀ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਕਿਹੜੇ ਕੇਸ ਵਿੱਚ ਮੇਨਲੀ ਜ਼ਿਆਦਾਤਰ 302 ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਜ ਨੇ ਜਿਹੜੇ ਮਾਰੇ ਗਏ ਨੇ ਜੀ ਇਹ ਇੱਕ ਬੰਬੀਹਾ ਗਰੁੱਪ ਦੀ ਬੰਬੀਹਾ ਗੈਂਗ ਦਾ ਨਾਮ ਆ ਰਿਹਾ ਇੱਥੇ ਜਿਹੜਾ ਹਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜਾ ਉਹ ਜਿਹੜੇ ਹਾਈ ਰਿਸਕ ਪ੍ਰिजनਰ ਹੁੰਦੇ ਹੈ ਉੱਥੇ ਉਹ ਬੰਦ ਨਹੀਂ ਸੀਗੇ ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ ਇਹ ਹ ਸੁਣਨ ਚ ਆ ਰਿਹਾ ਜੀ ਵੀ ਜਿਹਨੇ ਸੰਦੀਪ ਨੰਗਲੰਗ ਮੀਆਂ ਦਾ ਕਤਲ ਕੀਤਾ ਉਹ ਵਾਲੇ ਗੈਂਗਸਟਰ ਸੀ ਇਹ ਜਿਹੜਾ ਜਿਹੜਾ ਹੈਗਾ ਇਹ ਪਾਰਟ ਹਾਲ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਦੇ ਵਿੱਚ ਪਤਾ ਚੱਲੇਗਾ ਕਿ ਕੀ ਹੈਗਾ ਸਰ ਇੱਕ ਜਾਣਕਾਰੀ ਇਹ ਸੀ ਵੀ 2-3 ਦਿਨਾਂ ਤੋਂ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਟਸ਼ਨ ਸੀ ਲੜਾਈ ਤਾਂ ਰਹੀ ਸੀ ਕੁਛ ਇਦਾਂ ਦੇ ਹਾਲਾਤ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਰਿਹਾ ਕਿ ਹਾਲ ਦਾ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਆ ਉਹ ਦੂਸਰੀ ਪੁਲਿਸ ਇਨਵੈਸਟੀਗੇਸ਼ਨ ਹੋਣੀ ਆ